ਸੁੱਕਣ ਛੱਡ ਕੇ ਚੇਤ ਦਾ ਮਹੀਨਾ ਚੜ੍ਹਨ ਵਾਲਾ। ਮੈਨੂੰ ਪਾਣੀ ਦੇ ਦੇਣ ਦੇ ਪੰਜਾਬ ਵਾਲਾ।
ਲਾ ਕੇ ਪਿਛਲੇ ਸਾਉਣ ਤੋਂ ਬੱਦਲ ਰਹੇ ਅਲੋਪ, ਉਹ ਕਣੀ ਨਾ ਡਿੱਗੀ ਲੱਗਿਆ। ਕਣੀ ਨਾ ਡਿੱਗੀ ਲੱਗਿਆ, ਚੰਨ ਮਹੀਨਾ ਚੇਤ, ਅੰਦਰਪੁਰ ਕਰਤਾਰ ਦੇ ਸੁੱਕਣ ਸਾਡੇ ਖੇਤ ਪੰਡਤੋ, ਸੁੱਕਣ ਸਾਡੇ ਖੇਤ। ਹੈ ਲੋਕਾਂ ਦਾ ਹੋ ਰਿਹਾ, ਹਾਂ ਹੈ ਲੋਕਾਂ ਦਾ ਹੋ ਰਿਹਾ, ਪੁੱਜ ਕੇ ਮੰਦਾ ਹਾਲ, ਉਹ ਘਰ ਰਾਜਿਆਂ ਦੇ ਪੈ ਗਿਆ। ਘਰ ਰਾਜਿਆਂ ਦੇ ਪੈ ਗਿਆ, ਮੋਤੀਆਂ ਵਾਲਾ ਕਾਲ, ਉਹ ਜਲ ਅੰਬਰ ਦਾ ਸੁੱਕਿਆ। ਜਲ ਅੰਬਰ ਦਾ ਸੁੱਕਿਆ, ਪਰਮੇਸ਼ਰ ਦੀ ਨੇਤ, ਅੰਦਰਪੁਰ ਕਰਤਾਰ ਦੇ ਸੁੱਕਣ ਸਾਡੇ ਖੇਤ ਪੰਡਤੋ, ਸੁੱਕਣ ਸਾਡੇ ਖੇਤ। ਸਰਮਾ ਸਿਆਲ ਚ ਸੁੱਕ ਗਈਆਂ, ਹਾਂ ਸਰਮਾ ਸਿਆਲ ਚ ਸੁੱਕ ਗਈਆਂ, ਜਿਉਣਾ ਰਹਿ ਗਏ ਕੱਖ, ਉਹ ਬਾਰਿਸ਼ ਹੋਇਆ ਬਾਲਣਾ।
ਇਹ ਖੇਤੀ ਕਰਨ ਵਾਲੇ ਨੂੰ ਪਤਾ ਹੈ, ਪਾਣੀ ਮੋਟਰਾਂ ਦੇ ਜਾਂ ਕੱਸੀ ਦੇ ਕਿੱਲੇ ਲਾ ਲਓ, ਜੇ ਮੀਂਹ ਨਾ ਪਵੇ, ਪੈਲੀ ਦੱਖ ਨਹੀਂ ਦਿੰਦੀ। ਤੇ ਮਹਾਰਾਜ ਕਹਿੰਦੇ ਮੀਂਹ ਤਾਂ ਉੱਕਾ ਹੀ ਨਹੀਂ ਪਿਆ, ਲੱਗ ਜਾਂਦੇ ਦੋ ਫਿਰ। ਬਾਰਿਸ਼
ਹੋਇਆ ਬਾਲਣਾ, ਪੈਲੀ ਦੇਵੇ ਦੱਖ, ਉਹ ਬਣੇ ਮਰੁੰਡਾ ਭੁੱਜ ਕੇ। ਬਣੇ ਮਰੁੰਡਾ ਭੁੱਜ ਕੇ, ਛੋਲੇ ਕਣਕ ਸਮੇਤ ਅੰਦਰ ਪੁਰ ਕਰਤਾਰ ਦੇ, ਸੁੱਕਣ ਸਾਡੇ ਖੇਤ ਪੰਡਤ, ਸੁੱਕਣ ਸਾਡੇ ਖੇਤ। ਕਿਰਸਾਨਾ ਕੰਮ ਕਰਦੇ ਆਂ, ਹਾਂ ਕਿਰਸਾਨਾ ਕੰਮ ਕਰਦੇ ਆਂ, ਦਾਣਾ ਮੋੜੋ ਖਿਆਲ, ਉਹ ਮਸਾਂ ਅਜੇ ਹੈ ਪਹੁੰਚਿਆ। ਮਸਾਂ ਅਜੇ ਹੈ ਪਹੁੰਚਿਆ, ਤਿਆਰੇ ਵਿੱਚ ਕਾਲ, ਉਹ ਜਬਰ ਝੱਲੀਏ ਪਾਰਸਾ। ਜਬਰ ਝੱਲੀਏ ਪਾਰਸਾ, ਆਪਣੇ ਬੱਚਿਆਂ ਹੇਤ, ਅੰਦਰ ਪੁਰ ਕਰਤਾਰ ਦੇ, ਸੁੱਕਣ ਸਾਡੇ ਖੇਤ ਪੰਡਤ, ਸੁੱਕਣ ਸਾਡੇ ਖੇਤ।
ਤੇ ਪੰਡਤ ਕਹਿੰਦੇ, ਭਲਿਆ ਲੋਕਾ, ਇੱਥੋਂ ਸੁੱਟਾਂ ਤੇਰਾ ਪਾਣੀ 200-250 ਮੀਲ ਤੱਕ ਕਿਵੇਂ ਪਹੁੰਚ ਜੂ? ਤੇ ਮਹਾਰਾਜ ਕਹਿੰਦੇ, ਮੇਰੀ ਧਿਆਨ ਨਾਲ ਗੱਲ ਸੁਣੋ ਫਿਰ। ਇੱਥੋਂ ਤੁਹਾਡਾ ਜਿਹੜਾ ਸੁੱਟਿਆ ਪਾਣੀ ਹੁੰਦਾ ਕਰੋੜਾਂ ਕੋਹ, ਜਿਹਦੀ ਮਿਣਤੀ ਗਿਣਤੀ ਕੋਈ ਨਹੀਂ, ਉੱਥੋਂ ਤੱਕ ਪਹੁੰਚ ਸਕਦਾ, ਤੇ ਸਾਡਾ ਪੰਜਾਬ 'ਚ 200-250 ਮੀਲ ਤੱਕ ਨਹੀਂ ਪਹੁੰਚ ਸਕਦਾ। ਫਿਰ ਉਹਨਾਂ ਪੰਡਤਾਂ ਨੂੰ ਗਿਆਨ ਹੋ ਗਿਆ ਕਿ ਆਪਾਂ ਭੁਲੇਖੇ ਵਿੱਚ ਹੀ ਫਿਰਦੇ ਹਾਂ। ਮਹਾਰਾਜ ਦੇ ਪਵਿੱਤਰ ਚਰਨ ਪਕੜੇ ਤੇ ਖਿਮਾ ਜਾਚਨਾ ਮੰਗੀ। ਹੁਣ ਅਸੀਂ ਵੀ ਖਿਮਾ ਜਾਚਨਾ ਮੰਗਦੇ।